ਨਾਰਕੋਟਿਕ ਕੰਟਰੋਲ ਬਿਊਰੋ ਨੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਡੇਟਾ ਮੰਗਿਆ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਜੋ ਨਵੀਂ FIR ਦਰਜ ਹੋਈ ਹੈ, ਉਹਦੇ ਸਾਰੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਪਤਾ ਕਰ ਸਕੀਏ ਕਿ ਇਹ ਕਿਵੇਂ ਹੋਇਆ ਸਾਰਾ ਕੁਝ, ਕਿਉਂਕਿ ਇਕੱਲੇ ਪੰਜਾਬ ਦਾ ਨਹੀਂ, ਇਹ ਪੂਰੇ ਦੇਸ਼ ਦਾ ਮਸਲਾ ਜੋ NCB ਕਹਿ ਰਹੀ ਹੈ। ਮੈਂ ਇਸ ਚੀਜ਼ ਤੋਂ ਬੜਾ ਕਨਵਿੰਸਡ ਔਰ ਸਮੁੱਚਾ ਪੰਜਾਬ ਕਨਵਿੰਸਡ ਹੋਏਗਾ ਕਿ ਇਹ ਸਿਰਫ ਔਰ ਸਿਰਫ ਬਿਕਰਮਜੀਤ ਸਿੰਘ ਮਜੀਠੀਆ ਨੂੰ ਔਰ ਇਹ ਸਾਰੇ ਡਰੱਗ ਦਾ ਧੰਦਾ ਕਰਨ ਵਾਲੇ ਲੋਕਾਂ ਨੂੰ ਇਹ ਬਚਾਉਣ ਦਾ ਇੱਕ ਉਹਨਾਂ ਦਾ ਜ਼ਰੀਆ, ਉਹਨਾਂ ਦਾ ਤਰੀਕਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ, BJP, Congress ਦੇ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਉਤਰੇ। ਇਹਨਾਂ ਦੇ ਕੈਬਨਿਟ ਵਜ਼ੀਰ ਕੇਂਦਰ ਦੇ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ।